ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਬਰਨਾਲਾ ਦੇ ਐਸਐਸਪੀ ਸਰਫਰਾਜ਼ ਆਲਮ ਨੇ ਆਪਣੀ ਟੀਮ ਦੇ ਨਾਲ ਕਾਸੋ ਆਪਰੇਸ਼ਨ ਦੇ ਨਾਲ ਬਰਨਾਲਾ ਦੇ ਦੋ ਵੱਖ-ਵੱਖ ਥਾਵਾਂ ਤੇ ਸਰਚ ਅਭਿਆਨ ਚਲਾਇਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਐਸਐਸਪੀ ਸਰਫਰਾਜ਼ ਆਲਮ ਨੇ ਕਿਹਾ ਕਿ ਸਾਡੇ ਵੱਲੋਂ ਕੁਝ ਵਿਅਕਤੀਆਂ ਨੂੰ ਰਾਊਂਡ ਅਪ ਕੀਤਾ ਗਿਆ। ਪੱਤਰਕਾਰਾਂ ਨੇ ਸਵਾਲ ਕੀਤਾ ਕਿ ਜਿਹੜੇ ਤਸਕਰ ਘਰਾਂ ਨੂੰ ਤਾਲੇ ਲਗਾ ਕੇ ਚਲੇ ਜਾਂਦੇ ਆ, ਉਸ ਦਾ ਜਵਾਬ ਦਿੰਦੇ ਹੋਏ ਸਰਫਰਾਜ਼ ਆਲਮ ਨੇ ਆਖਿਆ ਕਿ ਸਾਡੇ ਕੋਲ ਸਾਰਿਆਂ ਦੀ ਡਿਟੇਲ ਹੈ, ਅਸੀਂ ਬਾਰੀਕੀ ਦੇ ਨਾਲ ਚੈਕਿੰਗ ਕਰ ਰਹੇ ਹਾਂ।
ਮਾਨਯੋਗ ਡੀਜੀਪੀ ਪੰਜਾਬ ਦੀ ਗਾਈਡਲਾਈਨਸ ਹੈ ਜਿਹੜੀ ਯੁੱਧ ਨਸ਼ੇ ਵਿਰੁੱਧ ਚਲਾਈ ਗਈ ਹੈ, ਉਹਦੇ ਤਹਿਤ ਅੱਜ ਪੂਰੇ ਪੰਜਾਬ ਸੂਬੇ ਸੂਬੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ CASO, cordon and search operation parallel ਚਲਾਇਆ ਜਾ ਰਿਹਾ ਹੈ। ਉਹਦੇ ਤਹਿਤ ਹੀ ਬਰਨਾਲਾ ਜ਼ਿਲ੍ਹੇ ਦੇ ਵਿੱਚ ਅੱਜ ਦੋ ਥਾਵਾਂ ਤੇ ਜਿਹੜੇ ਦੋ ਡਰੱਗ ਹੌਟਸਪੌਟ ਹੈ, ਇੱਕ ਜਿਹੜਾ ਰਾਮਬਾਗ ਦੇ ਬੈਕ ਸਾਈਡ ਤੇ ਤੇ ਦੂਜਾ ਜਿਹੜਾ ਤਪਾ ਦੇ ਵਿੱਚ ਹੈ, ਉੱਥੇ ਪੈਰਲਲੀ ਰੇਡ ਅਰਲੀ ਮਾਰਨਿੰਗ ਤੋਂ ਚੱਲ ਰਹੀ ਹੈ। ਸਾਡੀ ਵੱਖ-ਵੱਖ ਟੀਮ ਮਾਰਨਿੰਗ ਚਾਰ ਵਜੇ ਤੋਂ ਹੀ ਬਾਹਰ ਸੀਗੀ ਔਰ ਇਹਨਾਂ ਦੀ ਪ੍ਰੋਪਰ ਨਾ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਯੂਜ਼ ਕਰਦੇ ਹੋਏ ਇਹਨਾਂ ਤੇ ਪ੍ਰੋਪਰ ਟਾਰਗੇਟਡ ਰੇਡ ਕੀਤਾ ਗਿਆ ਹੈ। ਅੱਜ ਮੈਂ ਦੇਖ ਤੁਸੀਂ ਦੇਖੋਗੇ, ਮੈਂ ਹੁਣ ਆ, ਰਾ- ਰਾਮਬਾਗ ਜਿਹੜੀ ਫੈਂਸੀ ਬਸਤੀ ਇੱਥੇ ਖੜਾ ਹਾਂ। ਇੱਥੇ ਜਿਹੜੇ ਵੀ ਘਰ ਹੈ, ਉਹਨਾਂ ਦੀ ਪ੍ਰੋਪਰ ਨੰਬਰਿੰਗ ਕੀਤੀ ਗਈ ਸੀਗੀ। ਇੱਥੇ ਅਰਲੀ ਮਾਰਨਿੰਗ ਤੋਂ ਰੇਡ ਚੱਲ ਰਿਹਾ ਹੈ। ਕਾਫੀ ਬੰਦੇ ਰਾਉਂਡ ਅਪ ਵੀ ਹੋਏ, ਕੁਝ ਸ਼ੱਕੀ ਸਾਮਾਨ ਵੀ ਸਾਨੂੰ ਰਿਕਵਰ ਹੋਏ ਹੈ। ਅ, ਉਹਦੇ ਤਹਿਤ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।
ਸਰ, ਕਿਹੜੇ ਹਰ ਵਾਰੀ ਘਰ ਨੂੰ ਜਿੰਦਾ ਲਾ ਗਏ, ਉਹਨਾਂ ਦੀ ਕੀ ਕਾਰਵਾਈ ਕੀਤੀ ਜਾਂਦੀ ਹੈ ਜੀ?
ਦੇਖੋ, ਜਿਹੜੇ ਬੰਦੇ ਜਿੰਦਾ ਲਾ ਕੇ ਚਲੇ ਜਾਂਦੇ ਹੈ, ਠੀਕ ਹੈ, ਉਹਨਾਂ ਦਾ ਆਲਰੇਡੀ ਡਿਟੇਲ ਸਾਡੇ ਕੋਲ ਹੈ, ਕੁਝ ਤੋਂ ਜੇਲ੍ਹ ਦੇ ਵਿੱਚ ਹੈ। ਔਰ ਇੱਕ ਇਹ ਵੀ ਗੱਲ ਹੈ ਕਿ ਪੁਲਿਸ ਦਾ ਜਿਹੜਾ ਕਾ- ਅਮ, ਮਤਲਬ ਮੰਤਵ ਹੈ ਕਾਸੋ ਦੇ ਥਰੂ ਕਿ ਪ੍ਰੋਪਰ ਦਬਿਸ਼ ਬਣਾ ਕੇ ਰੱਖੇਂ, ਜਿਹੜੇ ਮਾੜੇ ਬੰਦੇ, ਜਿਹੜੇ ਨਸ਼ਾ ਤਸਕਰ ਦਾ ਕੰਮ ਕਰਦੇ ਹੈ, ਉਹ ਬਚ ਕੇ ਰਹੇ। ਉਹਦੇ ਵਿੱਚ ਵੀ ਸਾਨੂੰ ਕਾਮਯਾਬੀ ਮਿਲ ਰਹੀ ਹੈ। ਇਸ ਤੋਂ ਇਲਾਵਾ ਜਿਹੜੇ ਘਰ ਦੇ ਵਿੱਚ ਜਿੰਦਰਾ ਲਗਾ ਹੈ, ਉਹਨਾਂ ਦੀ ਪ੍ਰੋਪਰ ਸੈਕਰੇਟ ਨਾਲ ਤਰੀਕੇ ਨਾਲ ਬਾਅਦ 'ਚ ਵੀ ਰੇਡ ਕੀਤਾ ਜਾਵੇਗਾ ਤੇ ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਜਾਵੇਗੀ।
ਸਰ, ਜੇ ਹੁਣ ਤੱਕ ਗੱਲ ਕਰੀਏ, ਕਿੰਨੇ ਨਸ਼ਾ ਤਸਕਰਾਂ ਨੂੰ ਅੰਦਰ ਦਿੱਤਾ ਗਿਆ, ਕਿੰਨੇ ਕਿੰਨੇ ਨਸ਼ਾ ਤਸਕਰ ਘਰ ਢਾਏ ਗਏ ਜੀ?
ਤੋਂ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਲੈ ਕੇ ਹੁਣ ਤੱਕ ਸੱਤ ਜਿਹੜੇ ਇਲੀਗਲ ਪ੍ਰਾਪਰਟੀ ਸੀਗੇ, ਉਹਨਾਂ ਨੂੰ ਡੈਮੋਲਿਸ਼ ਕੀਤਾ ਗਿਆ। ਉਹਨਾਂ ਦਾ ਜਿਹੜਾ ਬੈਕਵਰਡ ਲਿੰਕੇਜ ਸੀਗਾ, ਨਸ਼ਾ ਤਸਕਰ ਦੇ ਨਾਲ ਸੀਗਾ।
ਤੇ ਮਾੜੇ ਅਨਸਰਾਂ ਨੂੰ ਕੀ ਕਹਿਣਾ ਚਾਹੁੰਦੇ ਸਰ?
ਤਾਂ ਸਾਡਾ ਮੈਸੇਜ ਕਲੀਅਰ ਹੈ। ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ, ਇੱਕ ਮਾਰਚ ਤੋਂ ਬਰਨਾਲਾ ਪੁਲਿਸ ਨਿਰੰਤਰ ਕਾਰਵਾਈ ਕਰ ਰਹੀ ਹੈ। ਰੈਗੂਲਰ ਕਾਸੋ ਕੀਤਾ ਜਾਂਦਾ ਹੈ, ਸੰਪਰਕ ਮੀਟਿੰਗ ਵੀ ਚੱਲ ਰਹੀ ਹੈ, ਪ੍ਰੋਪਰ ਰੇਡ ਵੀ ਹੋ ਰਿਹਾ ਹੈ ਔਰ ਕਾਫੀ ਲਾਰਜ ਨੰਬਰ ਤੇ ਪੈਡਲਰਸ ਇਸ ਮਾਮਲੇ ਅਰੈਸਟ ਵੀ ਹੋਏ ਹੈ। ਇਸ ਕਰਕੇ ਸਾਡਾ ਮੈਸੇਜ ਕਲੀਅਰ ਹੈ ਕਿ ਬਰਨਾਲਾ ਪੁਲਿਸ ਅੱਗੇ ਵੀ ਇਸੇ ਤਰੀਕੇ ਨਾਲ, ਇਸੇ ਐਨਰਜੀ ਦੇ ਨਾਲ ਕੰਮ ਕਰਦੀ ਰਹੇਗੀ। ਇਸ ਤੋਂ ਇਲਾਵਾ ਮੈਂ ਜਿਹੜੇ ਬੰਦੇ ਨਸ਼ਾ ਦੇ ਆਦੀ ਹੋ ਚੁੱਕੇ ਹੈ, ਮੈਂ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਾਂਗਾ, ਉਹਨਾਂ ਦੇ ਪਿੰਡ ਵਾਲੇ ਨੂੰ, ਫੈਮਿਲੀ ਵਾਲੇ ਨੂੰ ਤੇ ਪੰਚਾਇਤ ਮੈਂਬਰ ਨੂੰ ਵੀ ਗੁਜ਼ਾਰਿਸ਼ ਕਰਾਂਗਾ ਕਿ ਉਹਨਾਂ ਨੂੰ ਮੋਟੀਵੇਟ ਕਰਕੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਾਂ, ਸੋ that ਉਹਨਾਂ ਦਾ ਪ੍ਰੋਪਰ ਇਲਾਜ ਹੋ ਸਕੇ ਔਰ ਜਿਹੜੀ ਇਹ ਸਾਂਝੀ ਜੰਗ ਹੈ ਨਸ਼ੇ ਦੇ ਖਿਲਾਫ, ਇਹਦੇ ਵਿੱਚ ਸਾਨੂੰ ਕਾਮਯਾਬੀ ਮਿਲ ਸਕੇ।
ਤੇ
ਸਰ, ਜਿਵੇਂ ਪਿੰਡਾਂ ਵਾਲੇ ਪਿੰਡਾਂ ਦੇ ਜਿਹੜੇ ਨੇ, ਉਹਨਾਂ ਵੱਲੋਂ ਮਤੇ ਪਾਏ ਗਏ ਨੇ ਵੀ ਜਿਹੜਾ ਨਸ਼ਾ ਤਸਕਰ ਆ ਉਹਦੀ ਮਦਦ ਨਹੀਂ ਕੀਤੀ ਜਾਊਗੀ, ਫੜਵਾਇਆ ਵੀ ਜਾਊਗਾ। ਉਹਦੇ ਜਿਹੜੇ ਪੋਜ਼ਿਟਿਵ ਨਤੀਜੇ ਕਿੰਨੇ ਕੁ ਸਾਹਮਣੇ ਆਏ ਨੇ ਜੀ?
ਉਹ ਕਾਫੀ ਪੋਜ਼ਿਟਿਵ ਹੈ ਰਿਜ਼ਲਟ ਸਾਨੂੰ ਦਿਖ ਰਹੇ ਹੈ। ਜਿਹੜਾ ਸਾਡਾ ਸੇਫ ਪੰਜਾਬ ਦਾ ਅਹ, ਇਹ ਚੈਟਬੋਟ ਹੈ, ਜਿੱਥੇ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਉਹਦੇ ਵਿੱਚ ਪਿੰਡ ਵੱਲੋਂ, ਪਿੰਡ ਦੇ ਨਿਵਾਸੀ ਵੱਲੋਂ ਪ੍ਰੋਪਰ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਂਦੀ ਹੈ। ਔਰ ਉਹਦੇ ਵਿੱਚ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਲਗਭਗ ਤਿੰਨ ਸੌ ਟਿਪਸ ਸਾਡੇ ਕੋਲ ਸਾਨੂੰ ਆਏ ਸੀਗੇ ਔਰ ਇੱਕ ਸੌ ਚਾਲੀ ਦੇ ਵਿੱਚ ਐਫ I R register ਹੋ ਚੁੱਕੇ ਨੇ। ਤੋ ਜਿਹੜੀ ਇਨਫੋਰਮੇਸ਼ਨ ਵੀ ਸਾਨੂੰ ਆ ਰਹੀ ਹੈ ਸੇਫ ਪੰਜਾਬ ਦੇ ਥਰੂ, ਪ੍ਰੋਪਰ ਇਨਫੋਰਮੇਸ਼ਨ ਆ ਰਹੀ ਹੈ। ਤਾਂ ਇਸ ਕਰਕੇ ਮਤਲਬ ਮੈਂ ਮਤਲਬ ਇਹ ਮੈਸੇਜ ਵੀ ਕਲੀਅਰ ਹੈ ਕਿ ਜਿਹੜੇ ਪਿੰਡ ਵਾਲੇ ਹੈ, ਜੁੜ ਰਹੇ ਨਾਲ ਔਰ ਇਸ ਕਰਕੇ ਹੀ ਨਸ਼ੇ ਨੂੰ ਠੱਲ ਪਾਉਣ ਦੇ ਵਿੱਚ ਸਾਨੂੰ ਕਾਮਯਾਬੀ ਮਿਲ ਰਹੀ ਹੈ।
ਸਰ, ਜਿਹੜੇ ਐਡਿਕਸ਼ਨ ਸੈਂਟਰਾਂ ਦੇ ਵਿੱਚ ਇਲਾਜ ਕਰਾਉਣ ਲਈ ਆ ਰਹੇ, ਕਿੰਨੀ ਕੁ ਸੰਖਿਆ ਉਹਨਾਂ ਦੀ?
ਦੇਖੋ, ਜਿਹੜਾ ਸਾਡਾ ਡੀ ਐਡਿਕਸ਼ਨ ਸੈਂਟਰ ਹੈ ਸਿਵਲ ਹਸਪੀਟਲ ਦੇ ਵਿੱਚ, ਉਹਦੀ ਬੈੱਡ ਕੈਪੈਸਿਟੀ ਵੀਹ ਦੀ ਹੈ। ਇਸ ਤੋਂ ਇਲਾਵਾ ਜਿਹੜਾ ਸੋਹਲ ਪੱਤੀ ਦੇ ਵਿੱਚ ਰੀਹੈਬਿਲਿਟੇਸ਼ਨ ਸੈਂਟਰ ਹੈ, ਉਹਦੇ ਵਿੱਚ ਜਿਹੜੀ ਕੈਪੈਸਿਟੀ ਪੰਦਰਾਂ ਦੀ ਹੈ। ਇੱਕ ਪ੍ਰੋਪਰ ਪ੍ਰੋਸੈਸ ਹੁੰਦਾ ਹੈ, ਪਹਿਲੇ ਇਹਨਾਂ ਨੂੰ ਡੀਟੌਕਸੀਫਾਈ ਕਰਕੇ ਬਾਅਦ ਚ ਰੀਹੈਬਿਲਿਟੇਸ਼ਨ ਸੈਂਟਰ 'ਚ ਭਰਤੀ ਕਰਾਇਆ ਜਾਂਦਾ ਹੈ। ਇਸ ਤੋਂ ਇਲਾਵਾ ਪ੍ਰਾਈਵੇਟ ਐਡਿਕਸ਼ਨ ਡੀ ਐਡਿਕਸ਼ਨ ਸੈਂਟਰ ਤੇ ਰੀਹੈਬਿਲਿਟੇਸ਼ਨ ਸੈਂਟਰ ਵੀ, ਉੱਥੇ ਵੀ ਇਹਨਾਂ ਨੂੰ ਭਰਤੀ ਕਰਾਇਆ ਜਾਂਦਾ ਹੈ ਔਰ ਪ੍ਰੋਪਰ ਮਤਲਬ ਮੈਡੀਕਲ ਇਹਨਾਂ ਨੂੰ ਕੇਅਰ ਵੀ ਦਿੱਤੀ ਜਾਂਦੀ ਹੈ।
ਸਰ, ਹੁਣ ਕੋਈ ਬਰਾਮਦਗੀ ਹੋਈ ਹੈ ਜਿਹੜੀ ਹੁਣ ਸਵੇਰ ਦੀ ਚੈਕਿੰਗ
ਹਾਂਜੀ, ਰਾਤੀ ਰਾਉਂਡ ਅਪ ਹੋਏ, ਕੁਝ ਸ਼ੱਕੀ ਅ, ਵਸਤੂ ਵੀ ਬਰਾਮਦ ਹੋਏ ਹੈ, ਉਹ ਤੁਹਾਨੂੰ ਬਾਅਦ ਵਿੱਚ ਪ੍ਰੋਪਰ ਬਰੀਫ ਕਰਾਂਗੇ।
ਜੀ ਸਰ।